ਹਾਂਜੀ, ਸਵਾਗਤ ਕਰਦੇ ਹਾਂ ਪੰਜਾਬੀ ਕਲਾ ਤੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਟ੍ਰੈਂਡਿੰਗ ਲੈਸ ਹੈ ਜਿਹੜੀ ਮੋਤੀਆਂ ਵਾਲੀ, ਉਹ ਲਾਣੀ ਦੱਸਾਂਗੇ। ਤਾਂ ਇਹ ਜਿਹੜੀ ਲੈਸ ਹੈ ਸਾਨੂੰ ਬਹੁਤ ਹੀ ਦਿੱਕਤ ਦੇ ਨਾਲ ਮਿਲੀ ਹੈ, ਕਿਉਂਕਿ ਪਹਿਲਾਂ ਅਸੀਂ ਨੇ ਕਮੀਜ਼ ਸੀ ਜਿਹੜੀ ਉਹ ਬਣਾ ਲਈ ਸੀ, ਬਾਅਦ ਦੇ ਵਿੱਚ ਹੁਣ ਇਹਨੂੰ ਅਸੀਂ ਲਗਾਵਾਂਗੇ। ਪਹਿਲਾਂ ਅਸੀਂ ਸੋਚਿਆ ਸੀ ਵੀ ਐਵੇਂ ਬਣਾਉਣੀ ਹੈ, ਬਾਅਦ ਦੇ ਵਿੱਚ ਨਾ ਇਹ ਸਾਡਾ ਬਹੁਤ ਮਨ ਸੀ ਮੋਤੀਆਂ ਵਾਲੀ ਲੈਸ ਲਗਾਉਣ ਦਾ ਤੇ ਸਾਨੂੰ ਇਹ ਮਿਲ ਨਹੀਂ ਰਹੀ ਸੀ। ਤਾਂ ਜੇਕਰ ਦੇਖੋ ਤੁਸੀਂ ਵੀ ਇਹੀ ਜਿਹੀ ਲੈਸ ਬਿਲਕੁਲ ਇੱਦਾਂ ਦੀ ਲੈਣਾ ਚਾਹੁੰਦੇ ਹੋ ਤਾਂ ਅਸੀਂ ਵੀਡੀਓ ਦੇ ਨੀਚੇ ਲਿੰਕ ਲਗਾ ਦਾਂਗੇ, ਤੁਸੀਂ ਉੱਥੋਂ ਪਰਚੇਜ਼ ਕਰ ਸਕਦੇ ਹੋਗੇ। ਤਾਂ ਹੁਣ ਆਪਾਂ ਇਹਨੂੰ ਲਾਣੀ ਦੱਸਾਂਗੇ ਕਮੀਜ਼ ਦੇ ਉੱਤੇ ਕਿਸ ਤਰ੍ਹਾਂ ਆਪਾਂ ਇਹਨੂੰ ਐਡ ਕਰਾਂਗੇ, ਲਗਾਵਾਂਗੇ। ਤਾਂ ਦੇਖੋ ਇਹ ਸਾਡੇ ਕੋਲ ਪਲੇਨ ਕਮੀਜ਼ ਹੈਗਾ ਤੇ ਇਹ 'ਤੇ ਅਸੀਂ ਨੇ ਲੈਸ ਨੂੰ ਲਗਾਉਣਾ ਹੈ। ਪਹਿਲਾਂ ਇਹਨੂੰ ਅਸੀਂ ਨੇ ਉਲਟਾ ਕਰਕੇ ਬਿਲਕੁਲ ਥੋੜ੍ਹਾ ਥੋੜ੍ਹਾ ਇਹਨੂੰ ਅਸੀਂ ਫੋਲਡ ਕਰ ਲਾਂਗੇ। ਇੱਦਾਂ ਜਿਹੜੇ ਧਾਗੇ ਨੇ ਜਿਹੜੇ ਉਹ ਨਾ ਨਿਕਲਣ, ਬਿਲਕੁਲ ਇੱਦਾਂ ਅਸੀਂ ਇਹਨੂੰ ਇਹ ਵਾਰੀ ਸਿਲਾਈ ਲਗਾ ਲਾਂਗੇ। ਬਿਲਕੁਲ ਘੱਟ ਕੱਪੜਾ ਜਿਹੜਾ ਅਸੀਂ ਨੇ ਉਹ ਲੈਣਾ ਹੈਗਾ। ਤਾਂ ਹੁਣ ਦੇਖੋ ਅਸੀਂ ਨੇ ਇਹ ਜਿਹੜੀ ਲਾਈਨ ਸੀ, ਸਿਲਾਈ ਸੀ, ਉਹ ਲਗਾ ਲਈ। ਇਹਦੇ ਨਾਲ ਜਿਹੜੇ ਧਾਗੇ ਸੀ ਉਹ ਨਿਕਲਣੇ ਹੁਣ ਬੰਦ ਹੋ ਜਾਣਗੇ। ਤਾਂ ਹੁਣ ਉਸ ਤੋਂ ਬਾਅਦ ਦੇਖੋ ਅਸੀਂ ਨੇ ਕਮੀਜ਼ ਨੂੰ ਬਿਲਕੁਲ ਸਿੱਧਾ ਰੱਖ ਲੈਣਾ। ਜਿੰਨੀ ਵੀ ਅਸੀਂ ਨੇ ਲੈਂਥ ਦੀ ਨਿਸ਼ਾਨੀ ਲਗਾਈ ਹੋਈ ਹੈ ਉੱਥੇ ਅਸੀਂ ਨੇ ਨਿਸ਼ਾਨ ਲਗਾ ਲੈਣਾ ਕਿੰਨਾ ਸਾਨੂੰ ਚਾਹੀਦਾ ਗਾ ਲੈਂਥ ਕਮੀਜ਼ ਦੀ। ਤਾਂ ਇੱਥੇ ਸਾਡੇ ਜਿਹੜੇ ਨਿਸ਼ਾਨ ਸੀ ਉਹ ਬਣੇ ਹੋਏ ਸੀਗੇ। ਅਸੀਂ ਸਕੇਲ ਨਾਲ ਬਿਲਕੁਲ ਸਿੱਧੀ ਲਾਈਨ ਲਗਾ ਲਾਂਗੇ ਜਿੰਨਾ ਸਾਨੇ ਨੀਚੇ ਫੋਲਡ ਕਰਨਾ ਹੈਗਾ। ਅਸੀਂ ਬਿਲਕੁਲ ਘੱਟ ਹੀ ਫੋਲਡ ਕਰਾਂਗੇ। ਦੇਖੋ ਇਸ ਤਰ੍ਹਾਂ ਅਸੀਂ ਨੇ ਇਹ ਵਾਲਾ ਨਿਸ਼ਾਨ ਲਗਾ ਲਿਆ। ਹੁਣ ਅਸੀਂ ਨੇ ਕੀ ਕਰਨਾ, ਜਿੱਥੇ ਇਹ ਨਿਸ਼ਾਨ ਲਗਾਏ ਅਸੀਂ ਨੇ ਲੈਸ ਨੂੰ ਉਲਟਾ ਰੱਖਣਾ ਹੈਗਾ। ਦੇਖੋ ਇਸ ਤਰ੍ਹਾਂ ਇਹਦਾ ਇਹ ਸਿੱਧਾ ਪਾਸਾ ਹੈ ਤੇ ਇਹ ਪੁੱਠਾ, ਇਸ ਤਰ੍ਹਾਂ ਇਹਨੂੰ ਅਸੀਂ ਨੇ ਰੱਖਣਾ ਹੈਗਾ। ਇਹ ਲਾਈਨ ਤੇ ਰੱਖ ਕੇ ਅਸੀਂ ਨੇ ਇੱਥੇ ਸਿਲਾਈ ਲਗਾਉਣੀ ਹੈਗੀ। ਬਿਲਕੁਲ ਇਹ ਲਾਈਨ ਤੇ ਲਾਵਾਂਗੇ।
ਬਿਲਕੁਲ ਇਹ ਹੌਲੀ ਹੌਲੀ ਅਸੀਂ ਨੇ ਲਗਾਣੀ ਹੈ ਆਰਾਮ ਨਾਲ। ਦੇਖੋ, ਇਹ ਵਾਲੀ ਸਿਲਾਈ ਸੀ ਜਿਹੜੀ ਅਸੀਂ ਨੇ ਲਗਾ ਲਈ। ਇਹਦੇ ਨਾਲ ਲੈਸ ਹੈ ਜਿਹੜੀ ਉਹ ਇੱਕ ਥਾਂ ਤੇ ਖੜ ਜਾਂਦੀ ਹੈ, ਨਹੀਂ ਤਾਂ ਤੁਸੀਂ ਇਹਨੂੰ ਨਾਲ ਦੀ ਨਾਲ ਹੀ ਫੋਲਡ ਕਰ ਸਕਦੇ ਹੋ ਆ ਕੱਪੜੇ ਨੂੰ ਇਸ ਤਰ੍ਹਾਂ। ਦੇਖੋ, ਐਦਾਂ ਤੁਸੀਂ ਨਾਲ ਦੀ ਨਾਲ ਵੀ ਲਗਾ ਸਕਦੇ ਹੋ, ਪਰ ਇਹ ਲੈਸ ਜਿਹੜੀ ਉਹ ਇੱਧਰ ਉੱਧਰ ਜਾਂਦੀ ਹੈ, ਇਸ ਕਾਰਨ ਅਸੀਂ ਨੇ ਪਹਿਲਾਂ ਹੀ ਸਿਲਾਈ ਲਗਾ ਲਈ ਸੀਗੀ। ਤੇ ਹੁਣ ਅਸੀਂ ਨੇ ਇਹ ਵਾਲੀ ਸਿਲਾਈ ਹੈ ਜਿਹੜੀ ਇਹਦੇ ਉੱਤੇ ਰੱਖ ਕੇ ਲਗਾਣੀ ਹੈਗੀ ਇਸ ਤਰ੍ਹਾਂ।
ਦੇਖੋ, ਇਸ ਤਰ੍ਹਾਂ ਅਸੀਂ ਨੇ ਇਹ ਵੀ ਲਗਾ ਲਿਆ ਤੇ ਹੁਣ ਇਸ ਨੂੰ ਆਪਾਂ ਨੇ ਨੀਚੇ ਇਸ ਤਰ੍ਹਾਂ ਫੋਲਡ ਕਰ ਲੈਣਾ ਹੈ। ਇਸ ਤਰ੍ਹਾਂ ਜਿਹੜੀ ਲੈਸ ਹੈ ਉਹ ਲੱਗ ਜਾਊਗੀ। ਇਹ ਇਹਦੀ ਜਿਹੜੀ ਸਿੱਧੀ ਸਾਈਡ ਹੋ ਜੂਗੀ ਇਸ ਤਰ੍ਹਾਂ। ਤੁਸੀਂ ਚਾਹੁੰਦੇ ਹੋ ਤਾਂ ਇੱਥੇ ਵੀ ਸਿਲਾਈ ਲਗਾ ਸਕਦੇ ਹੋ ਇਸ ਤਰ੍ਹਾਂ ਕਰਕੇ। ਇਸ ਤਰ੍ਹਾਂ ਇਹਦੇ ਬਿਲਕੁਲ ਨਾਲ ਨਾਲ ਇੱਥੇ ਸਿਲਾਈ ਲਗਾ ਦਿਓ ਤਾਂ ਕਿ ਇਹ ਹੋਰ ਵੀ ਜ਼ਿਆਦਾ ਵਧੀਆ ਲੱਗੇ। ਤਾਂ ਇਸ ਤਰ੍ਹਾਂ ਅਸੀਂ ਨੇ ਇਹ ਜਿਹੜੀ ਲੈਸ ਹੈ ਉਹ ਲਗਾ ਲਈ ਹੈ। ਵੀਡੀਓ ਵੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।